ਦੋਸਤੋ, ਇਸ ਵੇਲੇ ਦੀ ਵੱਡੀ ਖਬਰ ਆ ਰਹੀ ਆ। ਕੰਬਲ ਵੇਚਣ ਵਾਲੇ ਕਸ਼ਮੀਰੀਆਂ ਨੂੰ ਚਾਕੂ ਨਾਲ ਵਾਰ ਕਰਕੇ ਉਹਨਾਂ ਤੋਂ ਪੈਸੇ ਤੇ ਮੋਬਾਈਲ ਖੋਹਣ ਵਾਲੇ ਇੱਕ ਨਾਮਵਰ ਲੁਟੇਰੇ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਵਾ। ਘਟਨਾ 30 ਦਸੰਬਰ 2024 ਨੂੰ ਲਗਭਗ 3 ਦਿਨ ਪਹਿਲਾਂ ਵਾਪਰੀ ਸੀ, ਜਦੋਂ ਇੱਕ ਪ੍ਰਵਾਸੀ ਕਸ਼ਮੀਰੀ ਜੋ ਕੰਬਲ ਵੇਚਣ ਦਾ ਕੰਮ ਕਰਦੇ ਹਨ, ਉਹਨਾਂ ਕੋਲੋਂ ਚਾਕੂ ਨਾਲ ਵਾਰ ਕਰਕੇ 4000 ਰੁਪਈਆ ਤੇ ਮੋਬਾਈਲ ਇੱਕ ਝਪਟਮਾਰ ਲੁਟੇਰੇ ਵੱਲੋਂ ਖੋਹ ਲਿਆ ਗਿਆ ਸੀ। ਸਿੰਬਲ ਚੌਂਕੀ ਬਟਾਲਾ ਦੀ ਪੁਲਿਸ ਵੱਲੋਂ ਇਸ ਲੁਟੇਰੇ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮੋਟਰਸਾਈਕਲ ਸਵਾਰ ਦੋ ਝਪਟਮਾਰਾਂ ਵੱਲੋਂ ਬਟਾਲਾ ਦੇ ਗਾਂਧੀ ਕੈਂਪ ਵਿਖੇ ਸਬਜ਼ੀ ਖਰੀਦਣ ਜਾ ਰਹੇ ਪ੍ਰਵਾਸੀ ਕਸ਼ਮੀਰੀ ਜਾਂ ਸੁੰਨਾ ਵਲੀ ਕੋਲੋਂ 4000 ਰੁਪਏ ਅਤੇ ਜਵੇਦ ਅਹਿਮਦ ਲੋਨ ਕੋਲੋਂ ਮੋਬਾਈਲ ਖੋਹ ਲਿਆ ਗਿਆ ਸੀ ਅਤੇ ਸੁੰਨਾ ਵਲੀ ਨੂੰ ਚਾਕੂ ਦਾ ਵਾਰ ਕਰਕੇ ਜ਼ਖਮੀ ਵੀ ਕਰ ਦਿੱਤਾ ਗਿਆ ਸੀ। ਸਿੰਬਲ ਚੌਕੀ ਇੰਚਾਰਜ ਅਸ਼ੋਕ ਕੁਮਾਰ ਨੇ ਦੱਸਿਆ ਕਿ ਪੜਤਾਲ ਦੌਰਾਨ ਇਹ ਗੱਲ ਸਾਹਮਣੇ ਆਈ ਹੈ ਕਿ ਖੋਹ ਆਕਾਸ਼ ਮਸੀਹ ਵਾਸੀ ਲੌਂਗੋਵਾਲ ਤੇ ਉਸ ਦੇ ਇੱਕ ਸਾਥੀ ਵੱਲੋਂ ਮਿਲ ਕੇ ਕੀਤੀ ਗਈ। ਆਕਾਸ਼ ਮਸੀਹ ਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਉਸ ਕੋਲੋਂ ਲੁੱਟੇ 4000 ਰੁਪਏ ਤੇ ਮੋਬਾਈਲ ਵੀ ਬਰਾਮਦ ਕਰ ਲਿਆ ਵਾ, ਜਦਕਿ ਉਹਦੇ ਦੂਜੇ ਸਾਥੀ ਦੀ ਤਲਾਸ਼ ਜਿਹੜੀ ਆ ਲਗਾਤਾਰ ਬਟਾਲਾ ਪੁਲਿਸ ਵੱਲੋਂ ਕੀਤੀ ਜਾ ਰਹੀ ਆ।
मेरा नाम जावेद अहमद मलिक है सर, मैं कश्मीर का रहने वाला हूँ। यहाँ शाल के काम करते हैं हम। साथ ये घटना हुई कि जिस वक्त यहाँ पे हमारे दो बंदे, तीन बंदे सब्जी लेने गए बाहर, तो वहाँ से सब्जी लेके वापस आ रहे थे, तो उनके साथ हाथापाई हो गई। दो बंदे आ गए मोटरसाइकिल पे, उन्होंने उनको ਫੜ लिया, एक फ़ोन ले लिया और 4000 रुपये नकदी ले लिया उससे, और एक का हाथ काट लिया, तो उसके सात टांके आए हैं हाथ में। तो फिर हमने केस दर्ज दर्ज की थी बटाले थाने, तो वहाँ से यहाँ चौकी पे आ गए, जो कानवान चौकी पड़ती है रोड पे, उन्होंने उसको जब्त कर लिया, पूरा सामान लेके वही ਫੜ लिया। तो हम thank you करते हैं पुलिस बटाले के, एसएचओ साहब के, सबके हम शुक्रगुजार है जिन्होंने हमारे साथ ऐसा अच्छा कर दिया। 2 दिन से हो गए, दो दो ही दिन लगे सर, 2 ही दिन लगे।
ਲੱਗਦਾ ਪੁਲਿਸ ਨੇ ਵਧੀਆ ਕੰਮ ਕੀਤਾ ਤੁਹਾਡਾ?
बहुत बढ़िया, बहुत बढ़िया। हम बहुत शुक्रगुजार है पुलिस का, यहाँ पे बटाले का बहुत शुक्र, बहुत अच्छा काम करके दिखाया।
30/12/24 ਨੂੰ ਨਾ ਕਸ਼ਮੀਰੀ ਆਏ ਨੇ ਸਾਡੇ ਇੱਥੇ ਤੇ ਕੀ ਕੰਬਲ ਵਗੈਰਾ ਵੇਚਦੇ ਨੇ। ਤਿੰਨ ਜਾਣੇ ਗਾਂਧੀ ਕੈਂਪ ਤੋਂ ਸਬਜ਼ੀ ਲੈ ਕੇ ਤੇ ਵਾਪਸ ਆ ਰਹੇ ਸੀਗੇ। 12:30 ਵਜੇ ਦੇ ਕਰੀਬ ਮੋਟਰਸਾਈਕਲ ਤੇ ਦੋ ਤੇ ਕੀ ਸਵਾਰ ਆਏ ਆ, ਜਿਨ੍ਹਾਂ ਨੇ ਉਹਨਾਂ ਕੋਲ 4000 ਰੁਪਈਆ ਤੇ ਇੱਕ ਕੋਲ ਤੇ ਮੋਬਾਈਲ ਖੋਹ ਲਿਆ। ਉਹ ਜਿਹੜਾ ਅਸੀਂ ਇਹਦੀ ਤੇ ਤਫਤੀਸ਼ ਤੇ ਕਰ ਰਹੇ ਸੀਗੇ, ਕਰਦੇ ਕਰਦੇ ਤੇ ਲੌਂਗੋਵਾਲ ਤੋਂ ਆਕਾਸ਼ ਮਸੀਹ ਨਾਮ ਆ ਇਹਦਾ, ਉਹਨੂੰ ਤੇ ਗ੍ਰਿਫਤਾਰ ਕਰਕੇ ਤੇ 4000 ਰੁਪਈਆ ਵੀ ਤੇ ਮੋਬਾਈਲ ਵੀ ਤੇ ਜਿਸ ਚਾਕੂ ਦੇ ਨਾਲ ਉਹਨਾਂ ਦੇ ਵਾਰ ਕੀਤਾ ਸੀਗਾ ਉਹ ਵੀ ਬਰਾਮਦ ਕਰ ਲਿਆ। ਇਹ ਤੇ ਲੌਂਗੋਵਾਲ ਦਾ ਰਹਿਣ ਵਾਲਾ ਜੀ। ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਇੱਥੇ। ਮੋਟਰਸਾਈਕਲ ਤੇ ਜਾਲੀ ਇਹਨਾਂ ਨੇ ਨੰਬਰ ਪਲੇਟ ਲਾਈ ਆ ਤੇ ਇਹਨਾਂ ਤੋਂ ਅਜੇ ਹੋਰ ਵੀ ਤੇ ਤਫਤੀਸ਼ ਚੱਲ ਰਹੀ ਆ।
ਹੋਰ ਵੀ ਲੁੱਟਾਂ ਖੋਹਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਵਾ, ਉਹਨਾਂ ਨੂੰ ਤੇ ਟਰੇਸ ਹੋਣ ਦੀ ਆਸ। ਸਰ, ਤੇ ਚਾਕੂ ਨਾਲ ਵਾਰ ਕੀਤਾ ਜੀ ਉਹਤੇ। ਚਾਕੂ ਬਰਾਮਦ ਕਰ ਲਿਆ ਗਿਆ ਜੀ। 4000 ਰੁਪਈਆ ਵੀ ਬਰਾਮਦ ਕਰ ਲਿਆ, ਮੋਬਾਈਲ ਵੀ ਬਰਾਮਦ ਕਰ ਲਿਆ।